क्या कहोगे आज के जो
ਅੱਜ 18 ਜੂਨ 2024 ਨੂੰ ਬੁਰਜੀ ਵਾਲੇ ਪੀਰ ਬਾਬਾ ਜੀ ਦੇ ਦਰਗਾਹ ਦੇ ਉੱਪਰ ਮੇਲਾ ਆਯੋਜਿਤ ਕੀਤਾ ਗਿਆ ਹੈ, ਜਿਸ ਦੇ ਵਿੱਚ ਬਹੁਤ ਦੂਰ ਦੂਰ ਤੋਂ ਸ਼ਰਧਾਲੂ ਸੰਗਤਾਂ ਆ ਕੇ ਉਹਨਾਂ ਦੇ ਦਰਸ਼ਨ ਕਰ ਰਹੀਆਂ ਹੈ ਤੇ ਆਪਣਾ ਚਾਦਰ ਚੜਾ ਰਹੇ ਹੈ। ਇਹ ਜਿਹੜਾ ਪੀਰ ਬਾਬਾ ਦਾ ਮੇਲਾ ਹੈ, ਇਹ ਫੈਂਸਿੰਗ ਤੋਂ ਅੱਗੇ ਔਰ ਇੰਡੀਆ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਦੇ ਕੋਲ ਆਯੋਜਿਤ ਕੀਤਾ ਜਾ ਰਿਹਾ ਹੈ ਔਰ ਇਹ ਬਹੁਤ ਪੁਰਾਣਾ ਇੱਕ ਕਾਰਜਕ੍ਰਮ ਹੈ ਜੋ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਈਵਨ ਕਿ ਦੱਸਿਆ ਜਾਂਦਾ ਹੈ ਕਿ ਇਹ ਪਾਰਟੀਸ਼ਨ ਤੋਂ ਪਹਿਲਾਂ ਦਾ ਚੱਲ ਰਿਹਾ ਸੀ।
ਸਰ, ਇਹ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਕੀਤੇ ਗਏ ਨੇ ਜੀ?
ਅਸੀਂ BSF ਸਰਵੋਤਮ 66 ਬਟਾਲੀਅਨ ਦੇ ਆਪਣੇ ਕਾਰਮਿਕ, ਆਪਣੇ ਐਸਓਸ ਆਫੀਸਰਸ ਇੱਥੇ ਡਿਪਲਾਈ ਕੀਤੇ ਹੈਗੇ ਹੈ ਔਰ ਸਾਨੂੰ ਪੂਰੀ ਮਦਦ ਸਿਵਲ ਐਡਮਿਨਿਸਟ੍ਰੇਸ਼ਨ ਔਰ ਪੰਜਾਬ ਪੁਲਿਸ ਤੋਂ ਮਿਲ ਰਹੀ ਹੈ, ਜਿਹਦੇ ਵਿੱਚ ਅਸੀਂ ਬੜੇ ਸਮੂਥਲੀ ਇਹ ਵਾਲਾ ਮੇਲਾ ਕੰਡਕਟ ਕਰ ਰਹੇ ਹਾਂ।
ਸਰ, ਕਿੰਨੇ ਕੁ ਸ਼ਰਧਾਲੂਆਂ ਦੇ ਆਉਣ ਦੀ ਉਮੀਦ ਹੈ ਜੀ?
ਦੱਸਿਆ ਜਾਂਦਾ ਹੈ ਕਿ ਇੱਥੇ 8 ਤੋਂ 10 ਹਜ਼ਾਰ ਲੋਕ ਦਰਸ਼ਨ ਕਰਨ ਆਉਂਦੇ ਹੈ ਤੇ ਕਿਉਂਕਿ ਇਸ ਵਾਰ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਸ਼ਾਮ ਤੱਕ ਥੋੜਾ ਜਿਹਾ ਕਨਫਰਮ ਹੋ ਪਾਏਗਾ ਕਿ ਐਗਜ਼ੈਕਟ ਕਿੰਨੇ ਨੰਬਰ ਲੋਕਾਂ ਨੇ ਦਰਸ਼ਨ ਕੀਤੇ।
ਸਰ, ਕਹਿੰਦੇ ਨੇ ਪਾਕਿਸਤਾਨ ਵਾਲੇ ਵੀ ਮੱਥਾ ਟੇਕਦੇ ਨੇ ਜੀ ਇਸ ਸਮਾਧ ਨੂੰ, ਜਿਹੜਾ ਮੰਨਦੇ ਨੇ ਜੀ। ਜਿੰਨੀ ਮਾਨਤਾ ਜਿਹੜੀ ਹਿੰਦੁਸਤਾਨ ਵਿੱਚ ਹੈ, ਉਸੇ ਤਰ੍ਹਾਂ ਹੀ ਜਿਹੜੀ ਪਾਕਿਸਤਾਨ ਦੇ ਵਿੱਚ ਵੀ ਮਾਨਤਾ ਜੀ।
ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹ ਪਾਰਟੀਸ਼ਨ ਤੋਂ ਪਹਿਲਾਂ ਦੇ ਹੀ ਪੀਰ ਬਾਬਾ ਬੁਰਜੀ ਵਾਲੇ ਪੀਰ ਬਾਬਾ ਦੇ ਨਾਮ ਤੋਂ ਬਹੁਤ ਮਸ਼ਹੂਰ ਸੀਗੇ ਔਰ ਇੱਥੇ ਮੇਲੇ ਹੁੰਦੇ ਸੀਗੇ, ਹਰੇਕ ਸਾਲ ਆਯੋਜਿਤ ਕੀਤੇ ਜਾਂਦੇ ਸੀ। ਉਸ ਦੌਰਾਨ ਪਾਰਟੀਸ਼ਨ ਤੋਂ ਪਹਿਲਾਂ ਇੱਥੇ ਸਭ ਲੋਕ ਪਿੰਡ ਵਾਲੇ ਜੁਆਇੰਟਲੀ ਇਕੱਠੇ ਹੋ ਕੇ ਮੇਲਾ ਬਣਾਉਂਦੇ ਸੀਗੇ, ਸੈਲੀਬ੍ਰੇਟ ਕਰਦੇ ਸੀਗੇ। ਉਸ ਤੋਂ ਬਾਅਦ ਜਦ ਪਾਰਟੀਸ਼ਨ ਤੋਂ ਬਾਅਦ ਇਹ ਕਿਉਂਕਿ ਇੰਟਰਨੈਸ਼ਨਲ ਬਾਰਡਰੀ ਦੇ ਬਿਲਕੁਲ ਨਜ਼ਦੀਕ 'ਚ ਹੈਗਾ ਤੇ ਇਸ ਲਈ ਤੇ ਉਹ ਪਾਕਿਸਤਾਨ ਵੱਲੋਂ ਦੀ ਜਿਹੜੀ ਵੀ ਸੰਗਤ ਆਉਂਦੀ ਹੈ, ਉਹ ਇੰਟਰਨੈਸ਼ਨਲ ਬਾਉਂਡਰੀ ਦੇ ਕੋਲ ਪਾਕਿਸਤਾਨ ਵਾਲੀ ਸਾਈਡ ਖੜੇ ਹੋ ਕੇ ਮੱਥਾ ਟੇਕਦੀ ਹੈ।
ਠੀਕ।
ਧੰਨਵਾਦ।
ਇਹ ਸਰ ਲੱਗਦਾ ਮੇਲਾ ਪਿਆ ਆਪਣੇ ਜ਼ੀਰੋ ਲਾਈਨ ਪਾਕਿਸਤਾਨ ਦੇ ਸਾਹਮਣੇ ਗਏ, ਬਿਲਕੁਲ ਤਾਰਬੰਦ ਦੇ ਅੱਗੇ ਲੱਗਦਾ ਹੈ। ਠੀਕ ਹੈ, ਪਿੰਡ ਕਲਾਬਾ ਵੱਲੇ ਛੱਠਾੜ। ਠੀਕ ਹੈ, ਇੱਥੇ ਇੰਨੇ ਸਾਲ ਲੱਗੇ ਮੇਲਾ ਲੱਗਦਿਆਂ ਨੂੰ, ਇੱਥੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਜਾਂ ਕਿਸੇ ਤਰ੍ਹਾਂ ਦੀ ਕੋਈ ਨੌਬਤ ਨਹੀਂ ਆਈ। ਠੀਕ ਹੈ।
ਜਦੋਂ ਵੰਡ ਹੋਈ ਆ, ਉਦੋਂ ਦਾ ਹੀ ਹੈ?
ਉਦੋਂ ਦਾ ਲੱਗਦਾ ਹੈ। ਹਾਂਜੀ।
ਪਰ ਸਾਡੇ ਦਾਦਾ ਜੀ ਗਏ ਸੀ ਦੇ, ਠੀਕ ਹੈ, ਇੱਥੇ ਅਸੀਂ ਉਮਰਾਂ ਹੋ ਗਈ, ਸਾਡੀ ਵੀ 20-22 ਸਾਲ ਉਮਰ ਹੋ ਗਈ, ਅਸੀਂ ਵੇਖੀ ਜਾਂਦੇ ਹਾਂ, ਇਵੇਂ ਮੇਲਾ ਲੱਗ ਜਾਂਦਾ ਹੈ। ਉਸ ਟਾਈਮ ਪਾਕਿਸਤਾਨ ਵੀ ਆਉਂਦੇ ਸੀ ਦੇ, ਹੁਣ ਕਿਉਂ ਕੋਈ ਮਾਹੌਲ ਹੋ ਗਏ ਮਾੜੇ, ਠੀਕ ਹੈ, ਹੁਣ ਵੀ ਪਾਕਿਸਤਾਨ ਨਹੀਂ ਆਉਂਦੇ ਤਾਂ ਆਪਣੀ ਕਿਹੜੀ ਸਰਕਾਰ ਹੈਗੀ ਏ, ਆਂਦੀ ਵੀ ਤੁਸੀਂ ਆਹ ਸਾਈਡ ਤੇ ਰਹੋ।
ਵੈਸੇ ਆ ਜਾਂਦੇ, ਸ਼ਾਮ ਨੂੰ ਵੀ ਆਉਂਦੇ ਆ?
ਉਹ ਸ਼ਾਮ ਨੂੰ ਆਉਂਦੇ ਆ, ਠੀਕ ਹੈ, ਜਿੱਲੇ ਆਪਾਂ ਬਾਹਰ ਆ ਜਾਵੀਦਾ।
ਦੂਰੋਂ ਹੀ ਮੱਥਾ ਟੇਕ ਜਾਂਦੇ?
ਹਾਂ, ਮੱਥਾ ਨਹੀਂ, ਦੂਰੋਂ ਨਹੀਂ ਟੇਕਦੇ ਕਰੀ, ਉੱਥੇ ਖੜੇ ਰਹਿੰਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਇਜਾਜ਼ਤ ਮਿਲਦੀ ਹੈ ਵੀ ਮੱਥਾ ਟੇਕੋ। ਠੀਕ ਹੈ, ਉਹ ਆਦੀ ਆਦੀ ਹੱਥ ਮੱਥਾ ਟੇਕ ਜਾਂਦੇ ਨੇ, ਕੁਛ ਮਰਜ਼ੀ ਰੱਖਣ। ਠੀਕ ਹੈ ਜੀ। ਤੇ ਉਸ ਹਾਂ, ਜੇ ਕੋਈ ਆਸ ਤੇ ਆਂਦਾ, ਮਿਹਨਤ ਆਸ ਮਿਹਨਤੀ ਆਂਦਾ, ਕੋਈ ਐਵੇਂ ਥੋੜਾ ਕੋਈ ਆਂਦਾ ਕੋਈ।
ਹੈਗੀ ਲੋਕਾਂ ਦੀ ਆਸ?
ਇਹ ਥੋੜਾ ਐਵੇਂ ਟੁਰ ਪੈਂਦਾ ਕੋਈ। ਹੁਣ ਮੈਨੂੰ ਆਸ ਮਿਹਨਤ ਕਿਸੇ ਦੀ ਹੈ ਨਹੀਂ। ਮੈਂ ਸੁਲਤਾਨਪੁਰ ਕੰਮ ਕਰਨ ਗਿਆ ਸੀ ਤੇ ਆਏ 800 ਦਾ ਤੇਲ ਸਾੜਿਆ, ਠੀਕ ਹੈ, ਰਾਤ 1 ਵਜੇ ਮੈਂ ਘਰੇ ਪਹੁੰਚਿਆ। ਤੇ ਮੈਂ ਆਦੀ ਸ਼ਰਤ ਤੇ ਆਇਆ। ਤੇ ਇਸ ਤਰ੍ਹਾਂ ਲੋਕ ਆਉਂਦੇ ਨੇ, ਠੀਕ ਹੈ। ਇਹ ਸਰਕਾਰ ਨੂੰ ਵੀ ਕਾਨੂੰਨ ਕੀਤਾ ਜਾਵੇ ਵੀ ਇਸ ਤਾਰ ਮਾੜੀ ਜਿਹੀ ਸਾਈਡ ਕੀਤੀ ਜਾਵੇ ਤੇ ਵੀ ਇਹ ਐਵੇਂ ਕੋਈ ਪਾਬੰਦੀ ਨਾ ਕਰੇ ਸਾਡੇ ਤੇ, ਠੀਕ ਹੈ। ਮੇਲਾ ਹੈਗਾ ਹੈ, ਇਹ ਨਹੀਂ ਵੀ ਐਵੇਂ ਕਿਸੇ ਨੂੰ ਕੁੱਟ ਮਾਰ ਕਰੇ, ਭਾਵੇਂ BSF ਹੈਗੀ ਹੈ, ਕੁਛ ਮਰਜ਼ੀ ਮਹਿਕਮਾ ਹੈਗਾ ਹੈ, ਇਹ ਸਾਡੇ ਤੇ ਕਾਰਵਾਈ ਇੰਜ ਨਾ ਕੀਤੀ ਜਾਵੇ। ਆਦੀ ਸਿਕਿਉਰਿਟੀ ਲਾਵਣ, ਕਿੱਥੇ ਲਾਉਂਦੀ ਹੈ, ਉੱਥੇ ਲਾ ਆਵਣ।